ਸਾਥੀਓ, ਸਤਿ ਸ੍ਰੀ ਅਕਾਲ। ਅੱਜ ਦਾ ਜਿਹੜਾ ਵੀਡੀਓ ਦਾ ਮੁੱਦਾ ਹੈਗਾ, ਉਹ ਰਾਸ਼ਟਰਪਤੀ ਹੈ ਜਿਹੜਾ ਵਲਾਦੀਮੀਰ ਪੂਤਨ, ਉਹ ਹਿੰਦੁਸਤਾਨ 'ਚ ਕਿਉਂ ਆਇਆ ਤੇ ਇੱਕ ਜਿਹੜੀ ਵਰਲਡ ਵਾਰ 3 ਆ, ਉਹ ਲੱਗਣ ਦੀ ਤਿਆਰੀ 'ਚ ਆ। ਅੱਜ ਦਾ ਅਖਬਾਰ ਆ ਜਗਬਾਣੀ, 5 ਫਰਵਰੀ 2025 ਦਾ। ਅਸੀਂ ਹੈਗੇ ਹੁਣ ਇਸ ਵਕਤ ਖੇਤ ਆ, ਇੱਥੇ ਵਿਊ ਤੁਹਾਨੂੰ ਦਿਖਾ ਦਿੰਦੇ ਆ। ਮੋਟਰਾਂ ਚੱਲੀ ਜਾਂਦੀਆਂ, ਪਾਣੀ ਕਣਕਾਂ ਨੂੰ ਤੇ ਆਲੂਆਂ ਨੂੰ ਆ ਛੱਡਿਆ ਵਾ। ਆਹ ਸਾਰੇ ਜਿਹੜੇ ਬੈਠੇ ਆ ਸਾਡੇ ਖੇਤ ਦੇ ਗਵਾਂਢੀ ਚਾਚੇ ਤਾਏ ਆ। ਹੁਣ ਜਿਹੜੀ ਆਹ ਗੱਲ ਆ, ਇਹਦੇ ਤੇ ਮੈਂ ਤੁਹਾਡੇ ਨਾਲ ਸਾਹਮਣੇ ਹੋ ਕੇ ਗੱਲ ਕਰਦਾ। ਰੂਪ, ਆਹ ਕੈਮਰਾ ਫੜ ਆ ਕੇ। ਜਿਹੜਾ ਰੂਸ ਦਾ ਰਾਸ਼ਟਰਪਤੀ ਆ ਆਪਣਾ ਵਲਾਦੀਮੀਰ ਪੂਤਨ, ਉਹ ਹਿੰਦੁਸਤਾਨ ਚ ਆਇਆ ਵਾ ਤੇ ਹਿੰਦੁਸਤਾਨ ਦੀ ਸਾਰੇ ਮੀਡੀਆ, ਗੋਦੀ ਮੀਡੀਆ ਜਿਹੜਾ, ਉਹਦਾ ਜ਼ੋਰ ਲੱਗਿਆ ਪਿਆ ਵੀ ਜਿਹੜਾ ਰਸੀਆ ਦਾ ਰਾਸ਼ਟਰਪਤੀ ਆ, ਉਹ ਹਿੰਦੁਸਤਾਨ ਚ ਆ ਗਿਆ, ਵੀ ਹਿੰਦੁਸਤਾਨ ਨੂੰ ਪਤਾ ਨਹੀਂ ਕੀ ਦੇ ਜਾਊਗਾ। ਪਹਿਲੀ ਗੱਲ ਤਾਂ ਗੋਦੀ ਮੀਡੀਆ ਦਾ ਕੋਈ ਵਿਸ਼ਵਾਸ ਨਾ ਕਰਿਆ ਕਰੋ। ਪਹਿਲਾਂ ਤਾਂ ਇਹਨੇ ਕਿਸਾਨੀ ਅੰਦੋਲਨ ਵੇਲੇ ਕਿਸਾਨਾਂ ਨੂੰ ਬਲਾਤਕਾਰੀ, ਗੁੰਡੇ, ਮਵਾਲੀ ਤੇ ਕਤਲ ਦੱਸਿਆ। ਫਿਰ ਉਦੋਂ ਬਾਅਦ ਇਹਨਾਂ ਨੇ ਜਦੋਂ ਆ ਭਾਰਤ ਨਾਲ ਜੰਗ ਆ, ਪਾਕਿਸਤਾਨ ਨਾਲ ਥੋੜੀ ਜੰਗ ਲੱਗੀ ਆ ਪਿੱਛੇ ਜੇ ਆਪਰੇਸ਼ਨ ਸਿੰਦੂਰ ਵੇਲੇ, ਉਦੋਂ ਇਹਨਾਂ ਨੇ ਇਹਨਾਂ ਦੀਆਂ ਨਿਊਜ਼ਾਂ ਦੇ ਉੱਤੇ ਇਸਲਾਮਾਬਾਦ ਤੇ ਕਰਾਚੀ ਤੱਕ ਭਾਰਤੀ ਫੌਜ ਵਾੜਤੀ, ਜਿਹਦਾ ਹਜੇ ਤੱਕ ਸਾਰੇ ਵਰਲਡ ਦੇ ਵਿੱਚ ਮਜ਼ਾਕ ਉੱਡ ਰਿਹਾ। ਇਹਨਾਂ ਦੀ ਤਾਂ ਸੀਰੀਅਸ ਲੈਣਾ ਨਹੀਂ, ਪਰ ਪੂਤਨ ਜਿਹੜਾ ਆਇਆਗਾ, ਪੂਤਨ ਆਇਆ ਆਪਦੇ ਫਾਇਦੇ ਨੂੰ। ਇੱਕ ਜਿਹੜੀ ਵਰਲਡ ਵਾਰ ਜੰਗ ਆ, ਉਹ ਲੱਗ ਰਹੀ ਆ। ਜਿਹੜਾ ਅਮਰੀਕਾ ਦਾ ਉਦਯੋਗਪਤੀ ਆ ਐਲਨ ਮਕਸ, ਉਹਨੇ ਇਹ ਕਿਹਾ। ਜਦੋਂ ਉਹਨੇ ਕਿਹਾ, ਨਾਲ ਦੀ ਨਾਲ ਜਿਹੜੇ ਅੰਤਰਰਾਸ਼ਟਰੀ ਸੁਰੱਖਿਆ ਮਾਹਰ ਆ, ਉਹਨਾਂ ਨੇ ਵੀ ਇਹ ਤੇ ਚਿੰਤਾ ਪ੍ਰਗਟਾਈ ਆ ਵੀ ਇਹ ਹੋ ਸਕਦਾ, ਇਹ 5 ਤੋਂ 10 ਸਾਲਾਂ ਦੇ ਵਿੱਚ ਆ ਜਿਹੜਾ ਪੱਕਾ ਲੱਗੂਗਾ, ਕਿਉਂਕਿ ਜਿਹੜਾ ਐਲਨ ਮਕਸ ਆ, ਉਹ ਨਿੱਕੀ ਮੋਟੀ ਹਸਤੀ ਨਹੀਂ ਹੈਗੀ। ਆਪਣੇ ਤਾਂ ਉਦਯੋਗਪਤੀ ਹੈਗੇ ਅਡਾਨੀ ਤੇ ਅੰਬਾਨੀ, ਇਹ ਵਪਾਰੀ ਆ, ਉਦਯੋਗਪਤੀ ਨਹੀਂ ਇਹ। ਜਿਹੜਾ ਐਲਨ ਮਕਸ ਆ, ਉਹਨੇ ਤਾਂ ਏਡੇ ਏਡੇ ਵੱਡੇ ਕਾਰਨਾਮੇ ਕਰਤੇ, ਉੱਥੋਂ ਤੱਕ ਦਾ ਇੰਡੀਆ ਅੱਜ ਤੋਂ 50 ਸਾਲਾਂ ਨੂੰ ਨਹੀਂ ਜਾ ਸਕਦੀ। ਜਿਹੜੀ ਉਹਨੇ ਗੱਲ ਕਹੀ ਹੈ, 100% ਹੋਊਗੀ। ਦੂਜਾ ਜਿਹੜਾ ਆਇਆ ਭਾਰਤ ਰਸ਼ੀਆ ਦਾ ਰਾਸ਼ਟਰਪਤੀ, ਅਸੀਂ ਰਸ਼ੀਆ ਤੋਂ ਤੇਲ ਲੈਂਦੇ ਸੀਗੇ, ਉਹ ਸਾਨੂੰ ਸਸਤਾ ਤੇਲ ਦਿੰਦਾ ਸੀ। ਸਾਡੀਆਂ ਦੋ ਕੰਪਨੀਆਂ, ਰਿਲਾਇੰਸ ਇੰਡਸਟਰੀ ਤੇ ਅਡਾਨੀ ਸਮੂਹ, ਉਹ ਉੱਥੋਂ ਸਸਤਾ ਤੇਲ ਲੈ ਕੇ ਭਾਰਤ ਦੇ ਵਿੱਚ ਉਹਨੂੰ ਸਾਫ਼ ਕਰਕੇ ਦੂਜੇ ਦੇਸ਼ਾਂ ਨੂੰ ਵੇਚਦੇ ਸੀ। ਦੋਨਾਂ ਕੰਪਨੀਆਂ ਨੂੰ ਮੋਟੀ ਕਮਾਈ ਹੁੰਦੀ ਸੀ ਤੇ ਉਹ ਸੈਂਟਰ ਸਰਕਾਰ ਦੀ ਜਿਹੜੀ ਬੀਜੇਪੀ ਆ, ਉਹਨੂੰ ਮੋਟਾ ਚੰਦਾ ਦਿੰਦੇ ਸੀ ਤੇ ਸਰਕਾਰਾਂ ਉਹਨਾਂ ਦੀਆਂ ਸੂਬਿਆਂ ਦੇ ਵਿੱਚ ਬਣਦੀਆਂ ਸੀ। ਜਦੋਂ ਅਮਰੀਕਾ ਨੇ ਪਾਬੰਦੀਆਂ ਲਾਤੀਆਂ, ਕੁਛ ਧਮਕੀਆਂ ਦਿੱਤੀਆਂ, 30% ਰੂਸ ਤੋਂ ਤੇਲ ਲੈਣਾ ਕੰਪਨੀਆਂ ਨੇ ਬੰਦ ਕਰਤਾ। ਰੂਸ ਦਾ ਰਾਸ਼ਟਰਪਤੀ ਤਾਂ ਆਇਆ ਵੀ ਮੈਂ ਤੁਹਾਡੇ ਨਾਲ ਆ, ਤੁਸੀਂ ਤੇਲ ਖਰੀਦੋ, ਤੁਹਾਨੂੰ ਕੋਈ ਤੁਹਾਡੀ ਹਵਾ ਕੰਨੀ ਨਹੀਂ ਝਾਕ ਸਕਦਾ। ਤੇ ਉਹ ਦੇ ਕੇ ਸਾਨੂੰ ਕੀ ਜਾਊ? ਇਹ ਗੱਲ ਮੈਂ ਕਹਿਣੀ ਤਾਂ ਹੈ ਨਹੀਂ ਸੀ। ਉਹ ਜੇ ਇੱਥੇ ਪਿਸ਼ਾਬ ਤੇ ਟੱਟੀ ਕਰੂਗਾ ਹਿੰਦੁਸਤਾਨ ਦੇ ਵਿੱਚ, ਉਹ ਵੀ ਆਪਦੀ ਵਾਪਸ ਨਾਲ ਲੈ ਕੇ ਜਾਊਗਾ। ਇਹ ਗੱਲ ਮੈਂ ਦਾਅਵੇ ਨਾਲ ਕਹਿ ਰਿਹਾ। ਦੂਜਾ, ਜੇ ਵਰਲਡ ਵਾਰ ਜੰਗ ਲੱਗਦੀ ਆ, ਹਿੰਦੁਸਤਾਨ ਸਭ ਤੋਂ ਖਤਰੇ 'ਚ ਆ। ਸਾਡੇ ਨਾਲ ਦੁਸ਼ਮਣ ਦੇਸ਼ ਸਾਰੇ ਆ। ਪਾਕਿਸਤਾਨ ਆ, ਉਹਦੇ ਨਾਲ ਸਾਡੀ ਬਣਦੀ ਨਹੀਂ, ਅਮਰੀਕਾ ਦੀ ਸ਼ਾਹ। ਚੀਨ ਨਾਲ ਸਾਡੀ ਪਹਿਲੇ ਨਹੀਂ ਬਣਦੀ। ਬੰਗਲਾਦੇਸ਼ ਨਾਲ ਤਖਤਾ ਪਲਟ ਕਰਾ ਕੇ ਉਹਨਾਂ ਨੇ, ਸ਼ੇਖ ਹਸੀਨਾ ਇੰਡੀਆ ਬੈਠੀ ਆ, ਉੱਥੇ ਯੂਨਸ ਖਾਨ ਦੀ ਸਰਕਾਰ ਆ। ਨੇਪਾਲ ਨਾਲ ਸਾਡੀ ਨਹੀਂ ਬਣਦੀ, ਕਿਉਂਕਿ ਜਦੋਂ ਸਾਡੀ ਅਮਰੀਕਾ ਨਾਲ ਬਣਨੋਂ ਹਟ ਗਈ। ਸਾਰੇ ਦੇਸ਼ ਇਹ ਅਮਰੀਕਾ ਦੇ ਭਾਈਵਾਲ ਦੇਸ਼ ਆ, ਇਹ ਸਾਨੂੰ ਦੁਸ਼ਮਣ ਸਮਝਦੇ ਆ। ਵਰਲਡ ਦੇ ਵਿੱਚ ਦੋ ਖੇਮੇ ਬਣ ਗਏ। ਇੱਕ ਖੇਮਾ ਤਾਂ ਅਮਰੀਕਾ ਦਾ, ਉਹਦੇ ਵਿੱਚ ਨਾਟੋ ਦੇ ਦੇਸ਼ ਆ ਜਾਂਦੇ ਆ, ਫਰਾਂਸ, ਜਾਪਾਨ, ਇਟਲੀ, ਉਹ ਕਈ ਦੇਸ਼ ਆ। ਦੂਜਾ ਖੇਮਾ ਹੈਗਾ ਗਾ ਰੂਸ ਦਾ, ਉਹਦੇ ਵਿੱਚ ਆ ਗਿਆ ਚੀਨ, ਕਿਮ ਜੌਨ ਵਾਲਾ ਦੱਖਣੀ ਕੋਰੀਆ ਤੇ ਇਰਾਨ। ਇਹ ਵੱਡੀਆਂ ਤਾਕਤਾਂ, ਇਹਨਾਂ ਕੋਲੇ ਪਰਮਾਣੂ ਸ਼ਕਤੀਆਂ। ਹੁਣ ਵਰਲਡ ਦੇ ਵਿੱਚ ਜੰਗਾਂ ਕਿੱਥੇ ਕਿੱਥੇ ਚੱਲੀ ਜਾਂਦੀਆਂ? 4 ਸਾਲ ਤਾਂ ਹੋ ਗਏ ਰੂਸ ਤੇ ਯੂਕਰੇਨ ਦਾ ਜੰਗ ਚੱਲੀ ਜਾਂਦਾ। ਸਾਲ 2 ਸਾਲਾਂ ਤੋਂ ਉੱਤੇ ਹੋ ਗਏ ਇਜ਼ਰਾਈਲ, ਹਮਾਸ, ਲੈਬਨਾਨ ਤੇ ਇਰਾਨ ਦਾ ਜੰਗ ਚੱਲੀ ਜਾਂਦੇ ਨੂੰ। ਤੀਜਾ ਜੰਗ ਆ ਜਿਹੜਾ ਹੁਣ ਤਿਆਰ ਆ ਜਮਾਂ, ਉਹ ਚਾਈਨਾ ਜਿਹੜਾ ਉਹ ਤਾਈਵਾਨ ਨਾਲ ਲੜੂਗਾ ਤੇ ਤਾਈਵਾਨ ਦੀ ਮਦਦ ਕਰਦਾ ਅਮਰੀਕਾ, ਉੱਥੋਂ ਵਰਲਡ ਵਾਰ ਸਟਾਰਟ ਹੋ ਜਾਣੀ ਆ ਤੀਜੀ। ਚੌਥਾ ਹੈਗਾ ਅਮਰੀਕਾ ਦਾ ਨਾਲ ਛੋਟਾ ਜਿਹਾ ਦੇਸ਼ ਆ, ਉਹ ਉਹਨਾਂ ਨੂੰ ਵੀ ਚੇਤਾਵਨੀ ਦੇਈ ਜਾਂਦਾ, ਵੈਨੇਜ਼ੁਏਲਾ ਸ਼ਾਇਦ ਉਹਦਾ ਨਾਂ, ਉਹ ਉਹਦੇ ਤੇ ਅਟੈਕ ਕਰੂਗਾ। ਇਹਦਾ ਕਰਕੇ ਕੱਲੀਆਂ ਆਪਾਂ ਜੇ ਅੰਤਰਰਾਸ਼ਟਰੀ ਖਬਰਾਂ ਤੇ ਧਿਆਨ ਨਹੀਂ ਦਿੰਦੇ, ਕੱਲੇ ਗੋਦੀ ਮੀਡੀਆ ਨੂੰ ਦੇਖਾਂਗੇ, ਆਪਾਂ ਨੂੰ ਕੁਝ ਨਹੀਂ ਪਤਾ ਲੱਗਦਾ। ਸਾਡਾ ਦੇਸ਼ ਆ ਇਸ ਵਕਤ ਸੰਕਟ 'ਚ ਘਿਰਿਆ ਵਾ। ਸਾਡੇ ਜਿਹੜਾ ਰੁਪਈਆ ਗਾ ਡਾਲਰ ਦੇ ਮੁਕਾਬਲੇ 100 ਰੁਪਈਏ ਦਾ ਇੰਨਾ ਥੱਲੇ ਡਿੱਗ ਪਿਆ, 100 ਦਾ ਡਾਲਰ ਇੱਕ ਹੀ ਆਉਂਦਾ ਹੁਣ। ਅਮਰੀਕਾ ਬਿਨਾਂ ਮੈਂ ਤਾਂ ਕਹਿੰਦਾ ਨਹੀਂ ਵੀ ਸਾਡੀ ਜਿਹੜੀ ਆ ਬੇੜੀ ਪਾਰ ਲੱਗ ਜੂਗੀ। ਬਾਕੀ ਅੱਡੋ ਅੱਡੀ ਸੋਚ ਆ। ਜਿਹੜਾ ਰਾਸ਼ਟਰਪਤੀ ਇੱਥੇ ਆਇਆ, ਉਹਦਾ ਬਸ ਇੰਨਾ ਕੁ, ਮੈਨੂੰ ਜਿੰਨੀ ਕੁ ਨੌਲੇਜ ਆ ਵੀ ਇੰਨਾ ਕੁ ਉਹਦਾ ਹੈਗਾ ਇੱਥੇ ਆਉਣ ਦਾ ਮਕਸਦ ਆ। ਗੋਦੀ ਮੀਡੀਆ ਜੋ ਮਰਜ਼ੀ ਕੁਛ ਕਹੀ ਜਾਵੇ। ਸੋ ਪੰਜਾਬ ਦੇ ਵਿੱਚ ਜਦੋਂ ਜੰਗ ਲੱਗੀ, ਇੱਥੇ ਪਿੱਟੀ ਜਾਂਦੇ ਵੀ ਇੱਥੇ ਭਈਏ ਆ ਗਏ, ਬਿਹਾਰੀ ਆ ਗਏ, ਹੋਰ ਆ ਗਏ। ਜਿੱਦਾਂ ਵਰਲਡ ਵਾਰ ਲੱਗੀ, ਚਾਈਨਾ ਨਾਲ ਤੇ ਪਾਕਿਸਤਾਨ ਨਾਲ ਸਾਡਾ ਬਾਰਡਰ ਲੱਗਦਾ, ਪੰਜਾਬ ਖਾਲੀ ਹੋ ਜੂ, ਕੱਲੀ ਇੱਥੇ ਉਹੀ ਬਹਾਦਰ ਕੌਮ ਰਹਿ ਜੂਗੀ ਜਿਹੜੀ ਪਹਿਲਾਂ ਤੋਂ ਇੱਥੇ ਗੁਰੂਆਂ ਪੀਰਾਂ ਦੀ ਵਸਾਈ ਵੀ। ਮੋਦੀ ਕਿੰਨਾ ਕਾਮਯਾਬ ਹੁੰਦਾ, ਕਿੰਨਾ ਫੇਲ ਹੁੰਦਾ, ਇਹਦੇ ਤੇ ਆਪਾਂ ਕੋਈ ਗੱਲ ਨਹੀਂ ਕਰਦੇ। ਪਰ ਰਾਸ਼ਟਰਪਤੀ ਜਿਹੜਾ ਰਸ਼ੀਆ ਦਾ ਇੱਥੇ ਆ ਰਿਹਾ, ਉਹਦਾ ਇੰਨਾ ਕੁ ਮਕਸਦ ਸੀ। ਖੇਤ ਚਾਹ ਪੀਤੀ ਆ ਸਾਰੇ ਬੰਦਿਆਂ ਨੇ ਬਹਿ ਕੇ। ਖੇਤ ਬਹਿ ਕੇ ਗੱਲਾਂ ਕਰਨ ਦਾ ਤੇ ਖੇਤ ਬਹਿ ਕੇ ਰੋਟੀ ਚਾਹ ਪਾਣੀ ਪੀਣ ਦਾ, ਜਿਹੜਾ ਕੰਮ ਕਰਨ ਦਾ, ਉਹ ਵੱਖਰਾ ਆਨੰਦ ਆ। ਉਹ ਦੁਨੀਆ ਦੇ ਵਿੱਚ ਕਿਸੇ ਵੀ ਜਿਹੜੀ ਚਾਹ ਇੱਥੇ ਪੀ ਲਈ, ਮੈਂ ਦੁਨੀਆ ਦੇ ਕਈ 5 ਸਟਾਰ ਹੋਟਲਾਂ ਦੇ ਵਿੱਚ ਗਿਆ, ਪੰਜਾਂ ਚਾਰਾਂ ਦੇ।